ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਸਵੇਰ ਦਾ ਟਾਈਮ ਤੇ ਉਹੀ ਆਪਣੇ ਕੰਮ ਕਾਜ ਜਿਹੜੇ ਸਵੇਰੇ ਸਵੇਰੇ ਉੱਠਦੇ ਆ ਜਿਹੜੇ ਸ਼ੁਰੂ ਹੋ ਜਾਂਦੇ ਆ। ਫਾਈਨਲੀ ਜਿਹੜਾ ਕੰਬਲ ਜਿਹੜਾ ਉਹ ਮੈਂ ਚੁੱਕਤਾ ਤੇ ਮੈਂ ਚਾਦਰ ਜਿਹੜੀ ਉਹ ਵਿਛਾ ਲਈ, ਤੇ ਚਾਦਰ ਵਿਛਾ ਕੇ ਤੇ ਨਾ ਕੱਪੜੇ ਸੀ ਪ੍ਰੈਸ ਵਾਲੇ, ਤੇ ਮੈਂ ਕਿਹਾ ਚੱਲ ਇਹ ਨਾ ਥਾਂ ਥਾਈਂ ਰੱਖ ਲੈਂਦੇ ਹਾਂ ਸਾਰਿਆਂ ਦੇ। ਰਾਤੀ ਲਿਆ ਕੇ ਨਾ ਇੱਦਾਂ ਦੇ ਇੱਦਾਂ ਰੱਖਤੇ, ਰਾਤੀ ਮੈਂ ਕੀਤੇ ਨਹੀਂ, ਅਤੇ ਫਿਰ ਸਵੇਰੇ ਉੱਠ ਕੇ ਮੈਂ ਜਿਹੜੇ ਉਹ ਸਾਂਭ ਤੇ ਫਿਰ ਕੱਪੜੇ ਸਭ ਤੋਂ ਪਹਿਲਾਂ ਇਹੀ ਕੰਮ ਕੀਤਾ। ਅਤੇ ਜਿਹੜਾ ਹੀ ਉਹ ਰੋਟੀ ਵਗੈਰਾ ਦੀ ਤਾਂ ਤਿਆਰੀ ਆਪਾਂ ਕਰ ਲਈ ਸੀ। ਉਹੀ ਨਾ ਨਾਸ਼ਤੇ ਨੂੰ ਗਿਆਰਾਂ ਬਾਰਾਂ ਵੱਜ ਜਾਂਦੇ, ਬਾਰਾਂ ਤਾਂ ਆਮ ਹੀ ਵੱਜ ਜਾਂਦੇ, ਸਾਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਹੈਗਾ। ਬੱਚਿਆਂ ਨਾਲ ਤਾਂ ਵੈਸੇ ਪਤਾ ਨਹੀਂ ਲੱਗਦਾ ਹੈਗਾ ਹੈ ਨਾ, ਅਤੇ ਬਥੇਰੇ ਕੰਮ ਹੋ ਜਾਂਦੇ ਬੱਚਿਆਂ ਦੇ ਨਾਲ। ਅਤੇ ਸਾਰਿਆਂ ਦੇ ਮੈਂ ਕੱਪੜੇ ਜਿਹੜੇ ਅਲਮਾਰੀ 'ਚ ਰੱਖੇ, ਨੀਚੇ ਵਾਲੇ ਖਾਨੇ 'ਚ ਮੈਂ ਰੱਖੇ ਆ ਕੱਪੜੇ, ਬਟ ਥੋੜ੍ਹੇ ਰੱਖੇ ਆ। ਫਿਰ ਮੈਂ ਜਿ ਜਿੱਥੇ ਮੈਂ ਗੱਦੀ ਇੱਕ ਰੱਖੀ ਸੀ ਸੋਫੇ ਸੋਫੇ ਦੀ ਜਿਹੜੀ ਇੱਕ ਗੱਦੀ ਜਿਹੜੀ ਉਹ ਧੋਤੀ ਨਹੀਂ ਸੀ, ਬਾਕੀ ਸਭ ਮੈਂ ਧੋ ਲਈਆਂ ਸੀ, ਸੁਕਾ ਲਈਆਂ ਸੀ, ਬੜੀਆ ਵਧੀਆ ਸਾਫ਼ ਹੋ ਗਿਆ। ਇਹ ਮੈਂ ਤੁਹਾਨੂੰ ਦਿਖਾਉਂਦੀ ਪਈ, ਬਹੁਤਾ ਹੀ ਬੁਰਾ ਹਾਲ ਹੋ ਗਿਆ ਇਹਦਾ, ਗਰੀਨ ਗਰੀਨ ਉੱਤੇ ਨਾ ਉੱਲੀ ਜਿਹੀ ਜੰਮ ਗਈ। ਅਤੇ ਮੰਮੀ ਕਹਿੰਦੇ ਇਹਨੂੰ ਧੋ ਲਾ, ਅਤੇ ਮੈਂ ਇਹਨੂੰ ਨਾ ਧੋ ਮੈਂ ਕਿਹਾ ਚੱਲ ਇਹਨੂੰ ਧੋ ਲੈਂਦੇ। ਮੈਂ ਉੱਧਰੋਂ ਲੈ ਕੇ ਆਈ, ਬਹੁਤ ਬੁਰਾ ਹਾਲ ਸੀ ਇਹਦਾ। ਅਤੇ ਫਿਰ ਮੈਂ ਇਹਨੂੰ ਜਿਹੜਾ ਸੀ ਈਜੀ ਪਾ ਕੇ ਮੈਨੂੰ ਚੰਗੀ ਤਰ੍ਹਾਂ ਧੋ ਕੇ ਹੰਘਾਲ ਕੇ ਅਤੇ ਫਿਰ ਮੈਂ ਇਹਨੂੰ ਉੱਪਰ ਪਾ ਕੇ ਆਈ। ਇੱਕ ਦਿਨ 'ਚ ਹੀ ਸੁੱਕ ਗਈ ਸੀ, ਮਤਲਬ ਧੁੱਪ ਇੰਨੀ ਜ਼ਿਆਦਾ ਸੀ ਨਾ, ਬਹੁਤ ਲੱਗੇ ਤਾਂ ਧੁੱਪ ਬਹੁਤ ਲੱਗਦੀ ਹੈ, ਜੇ ਨਾ ਲੱਗੇ ਤਾਂ ਫਿਰ ਨਹੀਂ ਵੀ ਲੱਗਦੀ ਹੈਗੀ ਹੈ ਨਾ। ਅਤੇ ਬੇਟੇ ਨੂੰ ਮੈਂ ਜਿਹੜਾ ਸੀ ਸਵਾ ਤਾ ਸੀ, ਸਵਾ ਕੇ ਇਹਨੂੰ ਅਤੇ ਫਿਰ ਬਹੁਤ ਸਾਰੇ ਕੰਮ ਹੋ ਜਾਂਦੇ ਜਦੋਂ ਬੱਚਾ ਸੌਂ ਜਾਂਦਾ ਨਾ, ਅਤੇ ਆਪਣੇ ਆਪ ਨੂੰ ਹੁੰਦਾ ਕਿ ਜਲਦੀ ਜਲਦੀ ਕਰ ਲਓ। ਜਿੰਨੀ ਸਪੀਡ 'ਚ ਮੈਂ ਕਹਿੰਦੀ ਮੈਂ ਵੀਡੀਓ ਕਰਦੀ ਹਾਂ ਨਾ, ਉਨੀ ਸਪੀਡ 'ਚ ਮੈਂ ਕੰਮ ਕਰਨਾ ਸ਼ੁਰੂ ਕਰ ਦਿੰਦੀ ਹਾਂ, ਭਾਵੇਂ ਰੋਟੀ ਬਣਾਉਣ ਵਾਲੀ, ਜੋ ਵੀ ਕਰਨ ਵਾਲਾ, ਡਸਟਿੰਗ ਵਗੈਰਾ ਸਭ ਮੈਂ ਕਰ ਲੈਂਦੀ ਹਾਂ। ਅਤੇ ਉਹਦੇ ਸੁੱਤੇ ਸੁੱਤੇ ਜਿਹੜਾ ਕੰਮ ਹੋ ਜੇ ਹੋ ਜੇ ਹੈ ਨਾ। ਫਿਰ ਵੀ ਮੈਂ ਮੰਮੀ ਨੂੰ ਫੜਾ ਕੇ ਜਿਹੜੇ ਕੰਮ ਉਹ ਕਰ ਹੀ ਲੈਂਦੀ ਹਾਂ, ਅਤੇ ਕਦੀ ਕਦੀ ਹੈ ਜੇ ਜਿੱਦ ਕਰੇ ਬਹੁਤ ਹੀ ਜ਼ਿਆਦਾ ਤਾਂ ਫੇਰ ਵਾ, ਅਤੇ ਨਹੀਂ ਤਾਂ ਜਿਹੜਾ ਉਹ ਫਿਰ ਮੈਂ ਕਰ ਲੈਂਦੀ ਇੱਦਾਂ। ਅਤੇ ਜਿਹੜਾ ਮੈਂ ਮੈਨੂੰ ਨਾ ਦੋ ਵਾਰੀ ਧੋਤਾ ਗੱਦੀ ਨੂੰ। ਪਹਿਲਾਂ ਤਾਂ ਮੈਂ ਨਾ ਇਹਦੇ 'ਚ ਥੋੜ੍ਹੀ ਜਿਹੀ ਈਜੀ ਪਾ ਕੇ ਅਤੇ ਇਹ 'ਚੋਂ ਸਾਰਾ ਕੁਛ ਕੱਢਿਆ, ਜੋ ਵੀ ਗੰਦ ਸੀ ਹੈ ਨਾ। ਫਿਰ ਮੈਨੂੰ ਦੁਬਾਰਾ ਜਿਹੜਾ ਈਜੀ ਪਾ ਕੇ ਫਿਰ ਇਹਨੂੰ ਮੈਂ ਮਲਿਆ, ਚੰਗੀ ਤਰ੍ਹਾਂ ਖੰਗਾਲ ਲਿਆ ਇਹਨੂੰ, ਅਤੇ ਫਿਰ ਮੈਂ ਪਾ ਕੇ ਆਈ। ਅਤੇ ਫਿਰ ਮੈਂ ਫਲੈਸ਼, ਬਾਥਰੂਮ ਵਗੈਰਾ ਸਭ ਮੈਂ, ਇਹ ਮੇਰਾ ਡੇਲੀ ਦਾ ਕੰਮ ਹੁੰਦਾ ਕਿ ਮੈਂ ਸਾਫ਼ ਸਫਾਈ ਕਰਨੀ ਆ।
मैम की समझ नहीं आ रही, क्या करवा रही है।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਜਿੱਦਾਂ ਕਿ ਤੁਸੀਂ ਵੇਖ ਲਿਆ, ਮੈਂ ਗੱਦੀ ਨਾ ਇੱਕੋ ਸਿੰਗਲ ਹੀ ਧੋਣ ਵਾਲੀ ਸੀ, ਉਹ ਮੈਂ ਧੋ ਕੇ ਜਿਹੜਾ ਉਹ ਰੱਖ ਕੇ ਆਈ। ਇੱਧਰ ਨਮਿਸ਼ ਜਿਹੜਾ ਕਲਾਸ ਲਵਾਉਂਦਾ ਪਿਆ। ਹੂੰ
वो जो मैम करवा रही मेरे को समझ ही नहीं आ रही है।
ਕੋਈ ਟਿਊਸ਼ਨ ਤੇ ਸਮਝ ਲਿਓ, ਟਿਊਸ਼ਨ ਤੇ ਮੈਮ ਨੇ ਸਮਝਾ ਦੇਣਾ।
मैम कह देना ठीक है।
ਓਕੇ, ਸਾਰਾ ਕੰਮ ਕਰਕੇ ਆਪਾਂ ਫ੍ਰੀ ਹੋ ਗਏ, ਨਾਸ਼ਤਾ ਵਗੈਰਾ ਅੱਜ ਕਰ ਲਿਆ ਵਾ, ਤੇ ਥੋੜ੍ਹਾ ਜਿਹਾ ਨਾ ਪਹਿਲਾਂ ਉੱਠੇ ਸੀ ਤਦ ਕਰਕੇ ਤੇ ਇੱਥੇ ਸਫਾਈ ਵਗੈਰਾ ਕਰ ਲਈ ਆ। ਗ- ਬਸ ਇਹੀ ਗੱਦੀ ਆ ਜਿਹੜੀ ਮੈਂ ਧੋਣ ਵਾਲੀ ਸੀ, ਉਹ ਮੈਂ ਧੋ ਦਿੱਤੀ ਆ, ਤੇ ਉਹਦਾ ਸਾਰੇ ਸਫਾਈ ਵਗੈਰਾ ਹੋ ਗਈ ਆ।
ਮਤਲਬ ਝਾੜੂ ਪੋਚਾ ਅੱਜ ਲੱਗਣਾ ਵਾ। ਉੱਪਰੋਂ ਮੈਂ ਸਾਰੀ ਡਸਟਿੰਗ ਵਗੈਰਾ ਕਰ ਲਈ ਹੈ, ਸਾਰਾ ਝਾੜ ਪੂੰਝ ਕੀਤੀ ਅੱਜ ਚੰਗੀ ਤਰ੍ਹਾਂ। ਤੇ ਜਿਹੜਾ ਮੈਂ ਕਿਹਾ ਹੁਣ ਨਾ ਮੈਂ ਕੱਲ੍ਹ ਜਿਹੜੀ ਸੀ ਉਹ ਸਿਰ ਵਗੈਰਾ ਧੋਤਾ ਸੀ, ਹੁਣ ਮੈਂ ਕੰਘੀ ਕਰ ਲੈਂਦੀ ਹਾਂ। ਤੇ ਬੇਟੇ ਨੂੰ ਮੈਂ ਮੰਮੀ ਨੂੰ ਫੜਾ ਕੇ ਆਈ ਹਾਂ ਨਾਸ਼ਤਾ ਵਗੈਰਾ ਕਰਾ ਕੇ, ਤੇ ਥੋੜ੍ਹਾ ਜਿਹਾ ਆਪਣਾ ਲਿਪਸਟਿਕ ਵਗੈਰਾ ਲਗਾ ਲੈਂਦੇ ਹਾਂ। ਅਜੇ ਵੀ ਨਾ ਹੁਮਸ ਜਿਹੀ ਆ, ਜਿੱਦਾਂ ਪਹਿਲਾਂ ਨਾ ਏਸੀ ਦੀ ਜ਼ਰੂਰਤ ਨਹੀਂ ਪੈਂਦੀ ਹੁੰਦੀ, ਹੁਣ ਜ਼ਰੂਰਤ ਪੈਂਦੀ ਏਸੀ ਦੀ। ਤੇ ਥੋੜ੍ਹਾ ਚਿਰ ਮਤਲਬ ਏਸੀ ਲਾ ਲਓ ਹੈ ਨਾ, ਨਹੀਂ ਤਾਂ ਗਰਮੀ ਜਿਹੀ ਅਜੇ ਵੀ ਜਾਂਦੀ ਨਹੀਂ ਹੈਗੀ, ਹਾਲੇ ਵੀ ਹੈਗੀ ਗਰਮੀ। ਅਕਤੂਬਰ ਮਹੀਨੇ ਤੱਕ ਤਾਂ ਉੱਦਾਂ ਰਹਿੰਦੀ ਆ, ਰਹਿੰਦੀ ਅਕਤੂਬਰ ਮਹੀਨੇ ਤੱਕ ਗਰਮੀ ਤਾਂ ਰਹਿੰਦੀ ਆ। ਅਤੇ ਹੁਣ ਤਾਂ ਚੱਲ ਪਾਣੀ ਆਉਣ ਦੇ ਨਾਲ ਥੋੜ੍ਹਾ ਜਿਹਾ ਠੰਡਾ ਹੋ ਗਿਆ ਵਾ, ਬਟ ਗਰਮੀ ਤਾਂ ਹੈਗੀ ਆ। ਥੋੜ੍ਹਾ ਚਿਰ ਏਸੀ ਲਾਉਂਦੇ ਹਾਂ, ਬਾਅਦ 'ਚ ਬੰਦ ਕਰ ਦਿੰਦੇ ਹਾਂ। ਮੈਂ ਕਿਹਾ ਬਾਅਦ ਵਿੱਚ ਨਾ ਮੇਰੇ ਕੋਲ ਕੰਘੀ ਵੀ ਨਹੀਂ ਹੋਣੀ ਹੈਗੀ, ਮੈਨੂੰ ਕੰਘੀ ਵੀ ਨਹੀਂ ਕਰਨ ਦਿੰਦਾ। ਮੈਂ ਕੰਘੀ ਕਰ ਲੈਂਦੀ ਪਹਿਲਾਂ। ਅੜਕਾਂ ਤਾਂ ਪੈ ਹੀ ਜਾਂਦੀਆਂ ਵਾ। ਪਹਿਲਾਂ ਮੇਰਾ ਦਿਲ ਕਰਨਾ ਕਿ ਮੈਂ ਕਟਿੰਗ ਕਰਾ ਲਾਂ, ਫਿਰ ਮੈਂ ਕਿਹਾ ਨਹੀਂ, ਵਾਲ ਨਾ ਥੋੜ੍ਹੇ ਲੰਬੇ ਕਰ ਲੈਂਦੇ, ਫਿਰ ਮੈਂ ਕਰਾਉਂਗੀ। ਪਹਿਲਾਂ ਮੈਂ ਸ਼ੋਰਟ ਹੀ ਕਰਾ ਲਈ ਸੀ, ਹੁਣ ਨਹੀਂ ਮੈਂ ਸ਼ੋਰਟ ਕਰਾਉਂਗੀ। ਹੁਣ ਥੋੜ੍ਹਾ ਜਿਹਾ ਵੇਖਾਂਗੇ ਅੱਗੋਂ ਸਟਾਈਲ ਕੁਛ ਨਾ ਕੁਛ ਕਰੂੰਗੀ। ਅਤੇ ਲਓ ਜੀ, ਹੋ ਗਏ ਆਪਾਂ ਤਿਆਰ। ਅਤੇ ਲਿਪਸਟਿਕ ਮੈਂ ਲਾ ਲਈ ਆ, ਹੋਰ ਨਾ ਕੋਈ ਲਿਪਸਟਿਕ ਨਹੀਂ ਹੈਗੀ। ਇਹ ਨਹੀਂ ਕਿ ਹੈ ਨਹੀਂ ਗੀ, ਹੈ ਬਹੁਤ ਸਾਰੀਆਂ ਵਾ, ਪਰ ਆਪਣੇ ਆਪ ਨੂੰ ਜਿਹੜੀ ਨਾ ਉਹ ਤਸੱਲੀ ਨਹੀਂ ਹੁੰਦੀ ਹੈਗੀ ਹੈ ਨਾ। ਅਤੇ ਵੈਸੇ ਵੀ ਪਈਆਂ ਪਈਆਂ ਖਰਾਬ ਹੋ ਜਾਂਦੀਆਂ। ਕੁਆਰੇ ਹੁੰਦੇ ਸਾਨੂੰ ਹੁੰਦਾ ਕਿ ਮੇਕਅਪ ਹੈ ਨਾ ਹੋਵੇ ਸਾਡੇ ਕੋਲ, ਅਤੇ ਵਿਆਹ ਤੋਂ ਬਾਅਦ ਚਾਅ ਲੱਥ ਜਾਂਦਾ ਮੇਕਅਪ ਦਾ ਹੈ ਨਾ। ਅਤੇ ਬਹੁਤ ਸਾਰਾ ਮੇਕਅਪ ਪਿਆ, ਬਹੁਤ ਸਾਰਾ, ਅਤੇ ਇੱਦਾਂ ਹੀ ਮੇਰਾ ਐਕਸਪਾਇਰੀ ਹੋ ਜਾਂਦਾ, ਮੈਂ ਯੂਜ਼ ਹੀ ਨਹੀਂ ਕਰਦੀ। ਮਤਲਬ ਡੇਲੀ ਕੀ ਯੂਜ਼ ਕਰਨਾ ਹੈ ਨਾ। ਅਤੇ ਉਹ ਫਿਰ ਮੈਨੂੰ ਜਦੋਂ ਐਕਸਪਾਇਰੀ ਹੋ ਜਾਂਦਾ, ਫਿਰ ਮੈਨੂੰ ਸੁੱਟਣਾ ਪੈਂਦਾ, ਫਿਰ ਨਵਾਂ ਲੈਣਾ ਪੈਂਦਾ, ਇੱਦਾਂ ਹੋ ਜਾਂਦਾ ਵਾ। ਵੈਸੇ ਵੀ ਹਰ ਕਰਵਾ ਚੌਥ 'ਤੇ ਜਿਹੜਾ ਉਹ ਨਵਾਂ ਹੀ ਸਮਾਨ ਲਈਦਾ ਹੈ ਨਾ, ਸਾਰਾ ਨਵਾਂ ਹੀ ਲੈਣਾ ਪੈਂਦਾ ਵਾ ਸਾਰਾ ਸਮਾਨ। ਅਤੇ ਹਾਲੇ ਪਿਛਲੇ ਸਾਲ ਦੀ ਮੇਰੀ ਫਾਊਂਡੇਸ਼ਨ ਜੋ ਵੀ ਹੈ ਨਾ, ਬਹੁਤ ਐਕਸਪੈਂਸਿਵ ਲਈ, ਸਾਰਾ ਹੀ ਖਰਾਬ, ਮਤਲਬ ਐਕਸਪਾਇਰੀ ਹੋ ਜਾਂਦਾ ਫਿਰ ਹੈ ਨਾ। ਅਤੇ ਲਓ ਜੀ, ਆਪਾਂ ਹੋ ਗਏ ਤਿਆਰ। ਮੈਂ ਅੱਜ ਨਾ ਮੀਡੀਅਮ ਕਰ ਲਈ, ਮੈਂ ਕਿਹਾ ਚੱਲ ਵਾਲ ਨਹੀਂ ਖਿੱਲਰਨਗੇ। ਅਤੇ ਅਤੇ ਚਲੋ ਜੀ, ਮੈਂ ਨਾ ਦਹੀਂ ਲੈ ਕੇ ਆਈ ਹਾਂ, ਦਹੀਂ ਭੱਲੇ ਨਾਲ ਨਮਿਸ਼ ਵਾਸਤੇ ਨਾ ਗੁਲਾਬ ਜਾਮਣ ਲਿਆਂਦੇ। ਇੱਧਰ ਰੱਖੀ ਆ ਖਿਚੜੀ, ਮੈਂ ਕਿਹਾ ਚੱਲ ਦਹੀਂ ਨਾਲ ਖਾ ਲੈਂਦੇ ਹਾਂ ਨਾ, ਦਹੀਂ ਭੱਲੇ ਬਣਾਏ ਆ। ਜੇ ਗੰਨੂ ਵਾਕਰ ਚਲਾਉਣ ਡਿਆ।
ਹੁਣੇ ਆਪਾਂ ਜਿਹੜੀ ਉਹ ਸੈਰ ਕਰਕੇ ਆਏ ਆ ਤੇ ਵੇਲੋ ਸਿਰ ਜਰਾ ਨਹੀਂ ਖਿਲਰਦਾ ਹੈਗਾ, ਇੱਦਾਂ ਮੀਡੀਆਂ ਕਰ ਲਓ ਨਾ, ਜਰਾ ਵੀ ਨਹੀਂ ਖਿਲਰਦਾ ਹੈਗਾ। ਤੇ ਖਿਚੜੀ ਜਿਹੜੀ ਉਹ ਬਣਾ ਲਈ ਮੈਂ, ਹੁਣ ਨਾ ਖਾਣ ਲੱਗੀ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ ਤੇ ਸਾਰਿਆਂ ਨੂੰ ਦਿੰਦੀ ਆ। ਤੇ ਦੁੱਧ ਰੱਖਿਆ ਇੱਧਰ, ਮੈਂ ਕਿਹਾ ਉਬਾਲਾ ਆ ਜਾਏਗਾ ਨਾਲ ਹੀ, ਤੇ ਜਿਹੜਾ ਵਾ ਉਹ ਫਿਰ ਨਾਲ ਸਾਰੇ ਕੰਮ ਹੋ ਜਾਣਗੇ। ਮੈਂ ਪਹਿਲਾਂ ਖਿਚੜੀ ਪਾ ਲਾਂ, ਦਵਾਂ ਸਾਰਿਆਂ ਨੂੰ ਨਾ ਭੁੱਖ ਲੱਗੀ ਆ। ਜਲਦੀ ਜਲਦੀ ਤੇ ਇਹੋ ਹੀ ਬਣਦਾ ਵਾ, ਹੋਰ ਤਾਂ ਕੁਛ ਨਹੀਂ ਬਣਦਾ ਨਾ। ਜਾਂ ਤੇ ਆਪਾਂ ਫਿਰ ਸੈਂਡਵਿਚ ਖਾ ਲਏ ਆ ਨਾਲ, ਸੈਂਡਵਿਚ ਪਹਿਲਾਂ ਆਪਾਂ ਖਾਧੇ ਆ ਤੇ ਨਮਿਸ਼ ਨੂੰ ਗੁਲਾਬ ਜਾਮਣ ਮੈਂ ਲਿਆ ਕੇ ਦਿੱਤੇ, ਕਿਉਂਕਿ ਦਹੀਂ ਭੱਲੇ ਲੈਣ ਗਈ ਸੀ ਨਾ, ਤੇ ਨਾਲ ਹੀ ਗੁਲਾਬ ਜਾਮਣ ਮੈਂ ਫਿਰ ਲੈ ਆਈ। ਤੇ ਦਹੀਂ ਭੱਲੇ ਸਾਡੇ ਲਾਗੋਂ ਹੀ ਮਿਲ ਜਾਂਦੇ, ਮਤਲਬ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਕਿ ਦੂਰ ਨਹੀਂ ਜਾਣਾ ਪੈਂਦਾ ਹੈਗਾ। ਤੇ ਬਸ ਮੈਂ ਨਾ ਖਿਚੜੀ ਪਾ ਦਾਂ। ਲਓ ਜੀ, ਇੱਥੇ ਸ਼ਾਮ ਨੂੰ ਮਤਲਬ ਸਾ ਸੱਤ ਕੁ ਵਜੇ ਦਾ ਟਾਈਮ ਹੋਣਾ ਵਾ ਅਤੇ ਇਹ ਆਪਾਂ ਨਾ ਰੋਟੀ ਵਗੈਰਾ ਖਾ ਕੇ ਅਤੇ ਫਿਰ ਮੈਂ ਬੱਚੇ ਨੂੰ ਨਾ ਆਪਣੇ ਬਾਹਰ ਲਿਆਉਂਦੀ ਹਾਂ ਥੋੜ੍ਹੀ ਦੇਰ। ਸਵੇਰੇ ਵੀ ਮੈਂ ਨਾ ਗਲੀ 'ਚ ਬਾਹਰ ਕੱਢਦੀ ਹਾਂ ਅਤੇ ਸ਼ਾਮ ਨੂੰ ਵੀ ਕੱਢਦੀ ਹਾਂ ਨਾ, ਬੱਚੇ ਨੂੰ ਪਤਾ ਲੱਗਣਾ ਚਾਹੀਦਾ, ਫਿਰ ਅੰਦਰ ਅੰਦਰ ਬੱਚਾ ਵੀ ਕਾਹਲਾ ਪੈਣ ਲੱਗ ਜਾਂਦਾ ਵਾ। ਅਤੇ ਮੈਂ ਥੋੜ੍ਹੀ ਕੁ ਦੇਰ ਇਹਨੂੰ ਨਾ ਬਾਹਰ ਖਿਡਾਉਂਦੀ ਹਾਂ, ਗੇਟ 'ਚ ਬਹਿ ਜਾਂਦੀ ਹਾਂ, ਕਦੀ ਮੈਂ ਤੁਰਦੀ ਫਿਰਦੀ ਹਾਂ, ਸੈਰ ਵਗੈਰਾ ਕਰ ਲੈਂਦੀ ਹਾਂ ਹੈ ਨਾ। ਅਤੇ ਇੱਦਾਂ ਮੈਂ ਜਿਹੜਾ ਇਹਨੂੰ ਜਿਹੜਾ ਬਾਹਰ ਕਰਾਉਂਦੀ ਰਹਿੰਦੀ ਸੈਰ ਮਾੜੀ ਮੋਟੀ ਹੈ ਨਾ।
ਲਓ ਜੀ, ਓਨੇ ਚਿਰ ਨੂੰ ਨਮਿਸ਼ ਵੀ ਆ ਗਿਆ ਤੇ ਉਹਨੇ ਨਾ ਮੈਨੂੰ ਕੁਰਸੀ।
ਕੱਢ ਕੇ ਦੇ ਤੀ, ਮੈਂ ਕੁਰਸੀ 'ਤੇ ਬਹਿ ਗਈ ਬਾਹਰ ਬੇਟੇ ਨੂੰ ਲੈ ਕੇ। ਚਲੋ ਉਹ ਵੀ ਨਾ ਵੇਂਹਦਾ ਰਹਿੰਦਾ ਵਾ ਕੌਣ ਆਉਂਦਾ ਜਾਂਦਾ, ਮੋਟਰਸਾਈਕਲ ਸਕੂਟਰ ਆਉਂਦੇ ਜਾਂਦੇ ਆ ਅਤੇ ਉਹ ਵੇਖਦਾ ਰਹਿੰਦਾ ਵਾ ਅਤੇ ਖੁਸ਼ ਰਹਿੰਦਾ ਨਾਲੇ। ਫਿਰ ਨਮਿਸ਼ ਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਤੂੰ ਵੀ ਆ ਜਾ ਨਾ ਬਾਹਰ ਅਤੇ ਥੋੜ੍ਹੀ ਦੇਰ ਹੈ ਨਾ ਬਾਹਰ ਦਾ ਇਨਵਾਇਰਮੈਂਟ ਚੰਗਾ ਲੈਣਾ ਚਾਹੀਦਾ ਵਾ ਅਤੇ ਹਵਾ ਵਗੈਰਾ ਲੈਣੀ ਚਾਹੀਦੀ, ਨਹੀਂ ਤਾਂ ਅੰਦਰ ਬੈਠੇ ਰਹੋ ਅਤੇ ਬੰਦਾ ਬੋਰ ਹੋ ਜਾਂਦਾ ਵਾ। ਆਪਾਂ ਜਿਹੜਾ ਉਹ ਸ਼ੁ- ਸ਼ੁਕਰ ਹੀ ਕੀਤਾ ਕਿ ਬਾਰਿਸ਼ਾਂ ਹਟੀਆਂ, ਆਪਾਂ ਕੀ ਸਾਰੀ ਦੁਨੀਆ ਨੇ ਸ਼ੁਕਰ ਕੀਤਾ, ਅੱਗੇ ਤੋਂ ਕੋਈ ਕਹੂਗਾ ਨਹੀਂ ਕਿ ਬਾਰਿਸ਼ ਹੋ ਜੇ, ਬਾਰਿਸ਼ ਹੋ ਜੇ ਨਾ, ਕਿਉਂਕਿ ਜਦੋਂ ਹੋਣ ਲੱਗਦੀਆਂ ਉਦੋਂ ਹਟਣ ਦਾ ਨਾਂ ਨਹੀਂ ਲੈਂਦੀਆਂ ਹੈਗੀਆਂ। ਮੈਂ ਨਾ ਇੱਕ ਵੀਡੀਓ ਵੇਖਦੀ ਪਈ ਸੀ ਜਿੱਥੇ ਖੇਤਾਂ ਵਿੱਚ ਜਿਹੜਾ ਪਾਣੀ ਵਗੈਰਾ ਆਇਆ, ਹੜ੍ਹ ਵਗੈਰਾ ਆਏ, ਅਤੇ ਮਤਲਬ ਪੈਲੀਆਂ ਦੇ ਵਿੱਚ ਨਾ ਪੰਜ ਪੰਜ ਛੇ ਛੇ ਫੁੱਟ ਜਿਹੜੀ ਉਹ ਰੇਤ ਜੰਮ ਗਈ ਆ। ਅਤੇ ਉਹ ਮੈਨੂੰ ਮੈਂ ਨਾ ਸੋਚ ਸੋਚ ਕੇ ਮਤਲਬ ਦੁਬਾਰਾ ਤੋਂ ਜ਼ਿੰਦਗੀ ਕਿੱਦਾਂ ਸਟਾਰਟ ਕਰਨੀ, ਉਹਨਾਂ ਦੇ ਘਰ, ਬੈੱਡ, ਸੋਫੇ ਸਾਡੇ ਨਾਲੋਂ ਵੀ ਕਿਤੇ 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 ਬੁਰਾ ਹਾਲ, ਇੰਨਾ ਜ਼ਿਆਦਾ ਸਮਝ ਨਹੀਂ ਆਉਂਦੀ ਮਤਲਬ ਉਹ ਕਿੱਦਾਂ ਸਟਾਰਟ ਕਰਨਗੇ ਆਪਣੀ ਦੁਬਾਰਾ ਜ਼ਿੰਦਗੀ ਹੈ ਨਾ, ਬੱਚੇ ਕਿੱਦਾਂ ਛੋਟੇ ਛੋਟੇ, ਪਤਾ ਨਹੀਂ ਹੁਣ ਬੱਚੇ ਮਤਲਬ ਕਿੱਦਾਂ ਹੈ ਨਾ ਆਪਣੇ ਆਪ ਨੂੰ ਕਵਰ ਕਰਨਗੇ, ਸਕੂਲੇ ਜਾਣਗੇ ਕਦੋਂ, ਗਲੀਆਂ ਵਗੈਰਾ 'ਚ ਖੇਡਣਗੇ ਹੈ ਨਾ। ਇਹ ਸਭ ਕੁਝ ਬੱਚਿਆਂ 'ਤੇ ਵੀ ਬੜਾ ਨਾ ਬਰਡਨ ਜਿਹਾ ਆ ਗਿਆ। ਕਈ ਬੱਚੇ ਰੁੜ ਗਏ ਆ, ਵੇਖ ਕੇ ਕੀ ਸੁਣ ਕੇ ਵੀ ਨਾ ਇਹ ਇੱਕਦਮ ਕੰਬਣੀ ਜਿਹੀ ਛਿੜ ਜਾਂਦੀ ਹੈ ਨਾ, ਦੁਬਾਰਾ ਤੋਂ ਜ਼ਿੰਦਗੀ ਸਟਾਰਟ ਕਰਨੀ ਬਹੁਤ ਔਖਾ ਜੀ।
ਲਓ ਜੀ, ਇੱਥੇ ਕਰਦੇ ਵਲੌਗ the and. ਰਾਤ ਦੇ ਅੱਠ ਵੱਜ ਚੁੱਕੇ ਆ ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਏ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਚੈਨਲ।
और सब्सक्राइब कर दिया करो।
ਹਾਂ, ਅੱਜ ਮੈਂ ਗੰਨੂ, ਆਪਾਂ ਤਿੰਨੋਂ ਬੈਠੇ ਆ। ਚਲੋ ਜੀ, ਮਿਲਦੇ ਆ ਅਗਲੇ ਵਲੌਗਸ, ਤਦ ਤੱਕ ਬਾਏ ਬਾਏ।
ਸਤਿ ਸ਼੍ਰੀ ਅਕਾਲ।